ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਉੱਥੇ ਹੀ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੇ ਉੱਤੇ ਮੌਕੇ ਦੇ ਉੱਤੇ ਸੰਗਤਾਂ ਨੂੰ ਵੀ ਲੱਖ ਲੱਖ ਵਧਾਈਆਂ ਦਿੱਤੀਆਂ ਅਤੇ ਉਹਨਾਂ ਨੇ ਕਿਹਾ ਕਿ ਅੱਜ ਹੜ੍ਹ ਪ੍ਰਭਾਵਿਤ ਤੋਂ ਬਾਅਦ ਇਲਾਕਿਆਂ ਤੋਂ ਬਾਅਦ ਅੱਜ ਮੈਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚਿਆ। ਉੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ ਕਿ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੇ ਜੀਵਨ ਦੇ ਵਿੱਚ ਦੁਬਾਰਾ ਖੁਸ਼ੀਆਂ ਲੈ ਕੇ ਆਉਣ ਅਤੇ ਉਹਨਾਂ ਨੇ ਕਿਹਾ ਕਿ ਇਸ ਸਾਲ ਕਈ ਲੋਕ ਜਿਹੜੇ ਨੇ ਆਪਣੀ ਦੀਵਾਲੀ ਖੁਸ਼ੀਆਂ ਦੇ ਨਾਲ ਨਹੀਂ ਮਨਾ ਰਹੇ, ਕਿਉਂਕਿ ਹੜ੍ਹ ਦੇ ਨਾਲ ਉਹਨਾਂ ਦੀ ਜ਼ਿੰਦਗੀ ਉਲਟ-ਪੁਲਟ ਕਰ ਦਿੱਤੀ ਹੈ। ਅਤੇ ਧਾਲੀਵਾਲ ਨੇ ਕਿਹਾ ਕਿ ਮੇਰੀ ਅਰਦਾਸ ਹੈ ਕਿ ਅਗਲੀ ਦੀਵਾਲੀ ਤੱਕ ਜਿਹੜੇ ਵੀ ਹੜ੍ਹ ਪ੍ਰਭਾਵਿਤ ਪਰਿਵਾਰ ਹਨ, ਉਹਨਾਂ ਨੂੰ ਮੁੜ ਖੜ੍ਹੇ ਹੋਣ ਅਤੇ ਖੁਸ਼ੀਆਂ ਦੇ ਨਾਲ ਤਿਉਹਾਰ ਮਨਾਉਣ ਯੋਗ ਬਣਨ। ਉਹਨਾਂ ਨੇ ਕਿਹਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਵੀ ਹੜ੍ਹ ਪ੍ਰਭਾਵਿਤ ਲੋਕਾਂ ਦੀ ਭਲਾਈ ਦੇ ਲਈ ਅਰਦਾਸ ਕਰਨ ਦੀ ਬੇਨਤੀ ਕੀਤੀ। ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਬੰਦੀ ਛੋੜ ਦਿਵਸ ਤੇ ਦੀਵਾਲੀ ਦਾ ਸੰਦੇਸ਼ ਹੈ ਕਿ ਦੁੱਖਾਂ ਤੋਂ ਮੁਕਤੀ ਅਤੇ ਖੁਸ਼ਹਾਲੀ ਵੱਲ ਕਦਮ ਵਧੇ ਵਧਾਏ ਜਾਣ। ਉਹਨਾਂ ਨੇ ਕਿਹਾ ਕਿ ਉਹ ਆਸ ਕਰਦੇ ਹਨ ਕਿ ਅਗਲੇ ਹਰ ਸਾਲ ਹਰ ਪੰਜਾਬੀ ਦੇ ਘਰ ਖੁਸ਼ੀ ਦਾ ਚਾਨਣ ਹੋਵੇ। ਹੋਰ ਕੀ ਕੁਝ ਕਿਹਾ, ਆਓ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਸਿਮਰਪ੍ਰੀਤ ਦੀ ਰਿਪੋਰਟ, ਅੰਮ੍ਰਿਤਸਰ।
ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਆਏ। ਪਹਿਲੀ ਤਾਂ ਅਰਦਾਸ ਇਹ ਕੀਤੀ ਹੈ ਕਿ ਸਾਰਾ ਪੰਜਾਬ ਮੇਰਾ ਰੰਗਲਾ ਪੰਜਾਬ ਬਣੇ, ਸਭ ਪਾਸੇ ਸੁੱਖ ਸ਼ਾਂਤੀ ਹੋਵੇ, ਪੰਜਾਬ ਜਿਹੜਾ ਉਹ ਤਰੱਕੀ ਕਰੇ। ਦੂਜੀ ਮੈਂ ਅਰਦਾਸ ਕੀਤੀ ਹੈ, ਹੜ੍ਹਾਂ ਤੋਂ ਬਾਅਦ ਮੈਂ ਅੱਜ ਪਹਿਲੇ ਦਿਨ ਦਰਬਾਰ ਸਾਹਿਬ ਦੇ ਵਿੱਚ ਆਇਆ ਸੀ ਹੜ੍ਹਾਂ ਤੋਂ ਬਾਅਦ, ਤੇ ਮੈਂ ਗੁਰੂ ਰਾਮਦਾਸ ਜੀ ਦੇ ਚਰਨਾਂ ਤੇ ਅਰਦਾਸ ਕਰਕੇ ਆਇਆ ਕਿ ਮੇਰੇ ਗੁਰੂ ਰਾਮਦਾਸ, ਹੜ੍ਹ ਪੀੜਤਾਂ ਦੇ ਉੱਤੇ ਇੰਨੀ ਕਿਰਪਾ ਕਰਕੇ ਅਗਲੀ ਦੀਵਾਲੀ ਤੱਕ ਸਾਰੇ ਹੜ੍ਹ ਪੀੜਤ ਜਿਹੜੇ ਆ ਉਹ ਪੈਰਾਂ ਸਿਰ ਹੋ ਜਾਣ। ਐਰਕਾਂ ਦੀ ਦੀਵਾਲੀ ਵਿਚਾਰੇ ਉਹ ਮਨਾ ਨਹੀਂ ਸਕੇ, ਉਹਨਾਂ ਦੀ ਜ਼ਿੰਦਗੀ ਲੀਹੋਂ ਲੱਥ ਗਈ। ਹੜ੍ਹ ਨੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਉਹਨਾਂ ਨੂੰ ਲੱਕ ਤੋੜਤਾ। ਸੋ ਮੈਂ ਇਹ ਅਰਦਾਸ ਕਰਕੇ ਆਇਆ ਕਿ ਅਗਲੇ ਸਾਲ ਜਦੋਂ ਦੀਵਾਲੀ ਆਵੇ ਤੇ ਪੰਜਾਬ ਦੇ ਅੰਦਰ ਜਿੰਨੇ ਹੜ੍ਹ ਪੀੜਤ ਹੈ, ਮੇਰੇ ਅਜਨਾਲੇ ਦੇ ਅੰਦਰ ਜਿੰਨੇ ਹੜ੍ਹ ਪੀੜਤ ਹੈ, ਉਹਨਾਂ ਦੀ ਜ਼ਿੰਦਗੀ ਲੀਹਾਂ ਤੇ ਹੋਵੇ ਤਾਂ ਅਗਲੇ ਸਾਲ ਆਪਣੀ ਦੀਵਾਲੀ ਜਿਹੜੀ ਖੁਸ਼ੀਆਂ ਨਾਲ ਮਨਾਉਣ। ਔਰ ਮੈਨੂੰ ਬੜਾ ਚੰਗਾ ਲੱਗਾ ਕਿ ਮੈਨੂੰ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਹੋਣੀ ਵੀ ਮਿਲੇ ਪਰਕਰਮਾ ਦੇ ਵਿੱਚ। ਮੈਂ ਉਹਨਾਂ ਨੂੰ ਵੀ ਕਿਹਾ, ਅੱਜ ਫੇਰ ਕਿਹਾ, ਮੈਂ ਕਿਹਾ ਹੜ੍ਹ ਪੀੜਤਾਂ ਲਈ ਗਿਆਨੀ ਜੀ ਇੱਕ ਅਰਦਾਸ ਅੱਜ ਕਰਿਓ, ਅੱਜ ਦੀਵਾਲੀ ਦਾ ਦਿਨ ਹੈ, ਬੰਦੀ ਛੋੜ ਦਿਵਸ ਹੈ, ਇੱਕ ਵਾਰ ਫੇਰ ਅਰਦਾਸ ਕਰਿਓ ਕਿ ਅਗਲੇ ਸਾਲ ਜਦੋਂ ਦੀਵਾਲੀ ਆਵੇ ਤੇ ਜਿੰਨੇ ਹੜ੍ਹ ਪੀੜਤ ਜਿਨ੍ਹਾਂ ਦਾ ਐਤਕਾ ਬਹੁਤ ਬੁਰਾ ਹਾਲ ਹੋ ਗਿਆ ਪਿਆ ਜਾਂਦਾ, ਸਭ ਦਾ ਪਰਿਵਾਰ ਖੁਸ਼ਹਾਲੀ ਭਰਿਆ ਜ਼ਿੰਦਗੀ ਜੀਣ ਅਤੇ ਅਗਲੀ ਦੀਵਾਲੀ ਉਹ ਵਧੀਆ ਮਨਾਉਣ। ਮੈਂ ਇਹ ਅਰਦਾਸ ਕਰਕੇ ਆਇਆ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ।
ਹਾਂਜੀ, ਹਿੰਦੀ ਕਰ ਲਓ।